ਭਈਆਂ ਨੂੰ ਕੱਢੋ ਪੰਜਾਬ ਦੇ ਵਿੱਚੋਂ, ਭਈਆਂ ਨੂੰ ਕੱਢੋ। ਰੌਲਾ ਪੈ ਰਿਹਾ, ਕਈ ਸਾਲਾਂ ਤੋਂ ਪੈ ਰਿਹਾ। ਕਈ ਆਪਣੇ ਪੰਜਾਬ ਦੇ ਸਮਾਜ ਸੇਵੀ, ਕੋਈ ਵੱਡੇ ਆਪਣੇ, ਕੋਈ ਹੋਰ ਵੀ ਵਿਦਵਾਨ ਕਹਿ ਰਹੇ ਨੇ ਕਿ ਭਈਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਣਾ ਚਾਹੀਦਾ ਹੈ ਨਾ। ਪਰ ਜਿੱਥੇ ਤੱਕ ਮੈਨੂੰ ਲੱਗਦਾ, ਆਪਾਂ ਨਹੀਂ ਕੱਢ ਸਕਦੇ ਭਈਆਂ ਨੂੰ ਬਈ। ਇਹਦੇ ਕਈ ਕਾਰਨ ਲੱਗਦੇ ਨੇ ਮੈਨੂੰ। ਬਾਕੀ ਤੁਸੀਂ ਦੱਸੋ ਵੀਡੀਓ ਥੱਲੇ ਕਮੈਂਟ ਕਰਕੇ ਵੀ ਕੀ ਕੀ ਕਾਰਨ ਹੋਰ ਹੋ ਸਕਦੇ ਨੇ, ਆਪਾਂ ਕਿਉਂ ਨਹੀਂ ਭਈਆਂ ਨੂੰ ਕੱਢ ਸਕਦੇ। ਪਹਿਲਾ ਕਾਰਨ ਤਾਂ ਇਹ ਆ ਵੀ ਭਈਏ ਮਿਹਨਤੀ ਬਈ ਆਪਣੇ ਨਾਲੋਂ ਜ਼ਿਆਦਾ ਨੇ, ਠੀਕ ਹੈ, ਲਗਾਤਾਰ ਕੰਮ ਕਰਦੇ ਨੇ। ਨਸ਼ਾ ਪੱਤਾ ਵੀ ਭਈਆਂ ਨੂੰ ਘੱਟ ਹੈ, ਹੈਗਾ ਵੀ ਆ ਤਾਂ ਥੋੜ੍ਹਾ ਮੋਟਾ ਦਾਰੂ ਠੇਕੇ ਵਾਲਾ ਵੀ ਥੋੜ੍ਹੀ ਪੀਂਦੇ ਨੇ ਕੰਟਰੋਲ 'ਚ, ਕਿਉਂਕਿ ਰਾਤ ਮੰਡੀ ਦੇ ਵਿੱਚ ਦੇਖਿਆ ਤਕਰੀਬਨ ਹੀ ਕੋਈ ਵੀ ਭਈਆ ਡੱਕਿਆ ਨਹੀਂ ਸੀ ਹੋਇਆ ਦਾਰੂ ਨਾਲ। ਠੀਕ ਹੈ, ਵਧੀਆ ਆਪਦਾ ਕੰਮ ਕਰਕੇ ਦੇਰ ਤੱਕ ਕੰਮ ਕਰਦੇ ਨੇ। ਤੇ ਬਾਕੀ ਇਹ ਥੋੜ੍ਹੇ ਪੈਸਿਆਂ ਤੇ ਵੀ ਕੰਮ ਕਰ ਲੈਂਦੇ ਨੇ। ਦੂਸਰਾ ਕਾਰਨ ਇਹ ਹੈ, ਇਹ ਵਿਹਲੇ ਨਹੀਂ ਬਹਿੰਦੇ ਹੈਗੇ। ਤੀਸਰਾ ਕਾਰਨ ਇਹ, ਆਪਦੇ ਸਾਰੇ ਟੱਬਰ ਤੋਂ ਕੰਮ ਕਰਾਉਂਦੇ ਨੇ। ਉਹ ਦੇਖੋ, ਜਿਹੜੀ ਉਹ ਭੈਣ ਹੈਗੀ ਇਹਨਾਂ ਦੀ ਟੀਮ ਦੇ ਵਿੱਚ ਹੈ, ਟੋਲੀ 'ਚ ਇਹਨਾਂ ਦੀ 'ਚ, ਉਹ ਰੜਕਾ ਮਾਰ ਰਹੀ ਹੈ ਤੇ ਕੰਮ ਕਰਵਾ ਰਹੀ ਹੈ ਸਾਰਾ, ਜਾਣੀ ਕਿ ਸਾਰਾ ਪਰਿਵਾਰ ਕੰਮ ਕਰਦਾ ਹੈ। ਆਹ ਦੇਖੋ, ਆਹ ਛੋਟਾ ਜਿਹਾ ਬੱਚਾ ਲਾ ਰੱਖਿਆ, ਲਾਉਣਾ ਤਾਂ ਨਹੀਂ ਚਾਹੀਦਾ, ਚਲੋ ਆਪਾਂ ਕਿਹੜਾ ਇਹਦੇ ਮਾਂ ਪਿਓ ਆ ਵੀ। ਗੱਲ ਤਾਂ ਵੈਸੇ ਬਾਲ ਮਜ਼ਦੂਰੀ ਵਾਲੀ ਹੈ, ਪਰ ਇਹ ਕਰਾ ਰਹੇ ਨੇ। ਆਪਾਂ ਲਚੜਾ ਲੈਂਦੇ ਹਾਂ ਛੋਟੇ ਛੋਟੇ ਜਵਾਕਾਂ ਨੂੰ, ਇਹਦਾ ਢਿੱਡ ਨਾ ਇਕੱਠਾ ਹੋ ਜੇ, ਇਹਨੂੰ ਐਂ ਨਾ ਹੋ ਜੇ। ਮੈਂ ਆਪਣੇ ਪਿੰਡਾਂ 'ਚ ਬੁੜੀਆਂ ਕਹਿੰਦੀਆਂ ਨੇ, ਇਹਨੂੰ ਐਂ ਹੋ ਜਾਊਗਾ, ਇਹ ਹਜੇ ਨਿਆਣਾ ਹੈ। ਉਹ ਜਿੱਦਣ ਨੂੰ ਸਿਆਣਾ ਹੁੰਦਾ ਹੈ, 14-15 ਸਾਲ ਦਾ, ਉਹ ਬੁਲਟ ਮੰਗਣ ਲੱਗ ਜਾਂਦਾ, ਉਹ ਲੱਚੜ ਜਾਂਦਾ ਹੈ। ਠੀਕ ਹੈ ਜੀ, ਉਹ ਪੱਠੇ ਵੀ ਨਹੀਂ ਵੱਢਦਾ ਘਰੋਂ। ਆਹ ਦੇਖੋ, ਛੋਟਾ ਜਵਾਕ ਤੁਹਾਡੇ ਸਾਹਮਣੇ ਲਾ ਰੱਖਿਆ, ਵੈਸੇ ਨਹੀਂ ਲਾਉਣਾ ਚਾਹੀਦਾ, ਚਲੋ ਇਹਨਾਂ ਦਾ ਕਲਚਰ ਹੈ, ਇਹਨਾਂ ਨੇ ਲਾ ਲਿਆ ਨਾਲ। ਇਹ ਪੜ੍ਹੇ ਨਾ ਪੜ੍ਹੇ, ਪਰ ਇਹਨੂੰ ਕੰਮ ਦੀ ਆਦਤ ਪੈ ਜੂਗੀ ਜਿੱਦਣ ਨੂੰ 15-16 ਸਾਲ ਦਾ ਹੋਊਗਾ ਇਹ। ਛੋਟੂ, ਹੈਲੋ ਕਰ। ਛੋਟੂ, ਹੈਲੋ ਕਰੀਂ ਪੁੱਤਰ। ਓਏ ਹੈਲੋ ਕਰ, ਹੈਲੋ ਕਰ, ਹੈਲੋ। ਦੇਖੋ ਕਿੰਨਾ ਕੰਮ ਕਰ ਰਿਹਾ ਇਹ, ਨਾਲ ਨਾਲ ਝਾੜੂ ਮਾਰ ਰਿਹਾ ਤੇ ਬਾਕੀ ਟੱਬਰ ਇਹਨਾਂ ਦਾ ਇਹਦੇ ਵਿੱਚ ਪਾ ਰਿਹਾ। ਬਾਕੀ ਗੱਲ ਹੋਰ ਨੇ ਕਿ ਆਪਣੇ ਯਾਰ ਬੱਚਾ ਇੱਕ ਇੱਕ ਹੈ ਸਾਰਿਆਂ ਦੇ, ਦੂਸਰਾ ਬੱਚਾ ਕਿਸੇ ਦੇ ਹੁੰਦਾ ਨਹੀਂ। ਜਿਹਦੇ ਪਹਿਲਾ ਮੁੰਡਾ ਜੰਮ ਪੈਂਦਾ ਹੈ, ਉਹ ਕੰਮ ਬੰਦ ਕਰ ਦਿੰਦਾ। ਉਹ ਵੀ ਇਹਨਾਂ ਦੇ ਕਈ ਕਈ ਬੱਚੇ ਨੇ ਯਾਰ, ਜ਼ਿਆਦਾ ਜਨਸੰਖਿਆ ਵੱਧ ਰਹੀ ਹੈ ਇਹਨਾਂ ਦੀ। ਉਹ ਇਹਨਾਂ ਦੀ ਚੱਲ ਆਪਦੀ ਸੋਚ ਹੈ। ਹੋਰ ਵੀ ਕਈ ਕਾਰਨ ਨੇ ਯਾਰ, ਡਿਪੈਂਡ ਹੋ ਚੁੱਕੇ ਹਾਂ ਆਪਾਂ ਇਹਨਾਂ ਦੇ ਉੱਤੇ, ਆਪਾਂ ਨਹੀਂ ਕੱਢ ਸਕਦੇ ਇਹਨਾਂ ਨੂੰ।